ਪੁੱਤ, ਕੌਣ ਆ ਦਰਵਾਜ਼ੇ 'ਚ?
ਡੈਡੀ, ਕੋਈ ਭੁੱਖਾ ਵਾ, ਰੋਟੀ ਮੰਗਦਾ, ਕਹਿੰਦਾ ਮੈਨੂੰ ਰੋਟੀ ਦੇ ਦਿਓ।
ਚੱਲ ਤੂੰ ਪੁੱਤ ਅੰਦਰ ਆ ਜਾ, ਮੈਂ ਦੇਖਦਾ ਇਹਨੂੰ। ਰੋਟੀ ਖਾਣੀ ਆ?
ਹਾਂਜੀ, ਮੈਂ ਰੋਟੀ ਖਾਣੀ ਆ।
ਉਹ ਭਰਾਵਾ, ਅਸੀਂ ਤਾਂ ਆਪ ਗਰੀਬ ਆ, ਸਾਡੇ ਘਰੇ ਤਾਂ ਆਪ ਮਸਾਂ ਰੋਟੀ ਪੱਕਦੀ ਆ। ਆ ਦੋ ਰੋਟੀਆਂ ਬਣਾਈਆਂ ਸੀ, ਆਪਦੇ ਵਾਸਤੇ ਤੇ ਆਪਦੇ ਮੁੰਡੇ ਵਾਸਤੇ। ਆ ਵੀ ਤੂੰ ਖਾ ਲਾ, ਮੈਂ ਪਾਣੀ ਪੀ ਕੇ ਗੁਜ਼ਾਰਾ ਕਰ ਲੂੰਗਾ।
ਰਹਿਣ ਦਿਓ ਬਾਈ, ਫਿਰ ਤੁਸੀਂ ਖਾ ਲਓ।
ਨਹੀਂ ਨਹੀਂ, ਮੈਂ ਗਰੀਬ ਜ਼ਰੂਰ ਆ, ਪਰ ਜਦੋਂ ਵੀ ਮੇਰੇ ਘਰੇ ਕੋਈ ਭੁੱਖਾ ਇਨਸਾਨ ਆਇਆ ਨਾ, ਮੈਂ ਉਹਨੂੰ ਭੁੱਖਾ ਵਾਪਸ ਨਹੀਂ ਜਾਣ ਦਿੱਤਾ। ਤੂੰ ਆ ਖਾ ਰੋਟੀ। ਪੁੱਤ, ਮੈਂ ਕੰਮ ਤੇ ਚੱਲਿਆ, ਤੂੰ ਆਪਦਾ ਧਿਆਨ ਰੱਖੀ ਚੰਗਾ।
ਡੈਡੀ, ਮੈਨੂੰ ਭੁੱਖ ਬਹੁਤ ਲੱਗੀ ਪਈ ਆ। ਤੁਹਾਡੇ ਕੋਲ ਦੋ ਰੋਟੀਆਂ ਸੀ, ਉਹ ਵੀ ਤੁਸੀਂ ਉਹਨੂੰ ਦੇਤੀਆਂ।
ਕੋਈ ਨਾ ਪੁੱਤ, ਮੈਂ ਕਰਦਾ ਕੁਛ, ਤੂੰ ਆਪਦਾ ਧਿਆਨ ਰੱਖੀ।
ਬੇਟਾ, ਮੈਨੂੰ ਬਹੁਤ ਪਿਆਸ ਲੱਗੀ ਆ, ਤੁਸੀਂ ਮੈਨੂੰ ਪਾਣੀ ਪਿਆ ਸਕਦੇ ਹੋ?
ਹਾਂਜੀ ਹਾਂਜੀ ਬਾਬਾ ਜੀ, ਆ ਲਓ ਜੀ।
ਕੀ ਹੋਇਆ ਬੇਟਾ, ਤੂੰ ਉਦਾਸ ਕਿਉਂ ਆ?
ਬਾਬਾ ਜੀ, ਮੈਂ ਤੇ ਮੇਰਾ ਬੇਟਾ 2 ਦਿਨ ਤੋਂ ਭੁੱਖੇ ਆ। ਘਰ ਦੇ ਵਿੱਚ ਦਾਲ, ਸਬਜ਼ੀ, ਆਟਾ ਲਿਆਉਣ ਨੂੰ ਕੋਈ ਵੀ ਪੈਸਾ ਹੈ ਨਹੀਂ।
ਕੋਈ ਨਾ ਬੇਟਾ, ਤੂੰ ਉਦਾਸ ਨਾ ਹੋ। ਆਹ ਫੜ ਦੀਵਾ, ਇਹ ਇੱਕ ਜਾਦੂ ਵਾਲਾ ਦੀਵਾ ਵਾ। ਇਹਨੂੰ ਜਗਾ ਕੇ ਤੂੰ ਜਿਹੜਾ ਕੁਝ ਮੰਗੇਗਾ, ਤੈਨੂੰ ਉਹੀ ਚੀਜ਼ ਮਿਲੂਗੀ।
ਠੀਕ ਆ ਬਾਬਾ ਜੀ।
ਠੀਕ ਹੈ ਬੇਟਾ, ਤੂੰ ਆਪਣਾ ਧਿਆਨ ਰੱਖੀਂ।
ਅਨਮੋਲ, ਓ ਪੁੱਤ ਅਨਮੋਲ, ਜਲਦੀ ਬਾਹਰ ਆ।
ਹਾਂਜੀ ਡੈਡੀ ਜੀ, ਕੀ ਹੋਇਆ?
ਪੁੱਤ, ਤੈਨੂੰ ਭੁੱਖ ਲੱਗੀ ਆ ਨਾ?
ਹਾਂਜੀ ਡੈਡੀ ਜੀ, ਬਹੁਤ ਜ਼ਿਆਦਾ ਭੁੱਖ ਲੱਗੀ ਆ।
ਕੋਈ ਨਾ ਪੁੱਤ, ਹੁਣ ਤੂੰ ਟੈਨਸ਼ਨ ਨਾ ਲੈ। ਅੱਜ ਜਦੋਂ ਮੈਂ ਕੰਮ ਤੇ ਗਿਆ ਸੀ ਨਾ, ਉੱਥੇ ਮੈਨੂੰ ਇੱਕ ਸਾਧੂ ਬਾਬਾ ਮਿਲਿਆ ਸੀ। ਉਹਨੇ ਮੈਨੂੰ ਆਹ ਦੀਵਾ ਦਿੱਤਾ, ਕਹਿੰਦਾ ਇਹਨੂੰ ਜਲਾ ਕੇ ਜਿਹੜੀ ਮਰਜ਼ੀ ਚੀਜ਼ ਮੰਗ ਲਈਂ, ਤੈਨੂੰ ਉਹੀ ਮਿਲੂਗੀ।
ਡੈਡੀ, ਇਹ ਸਭ ਕੁਝ ਝੂਠ ਹੁੰਦਾ ਵਾ।
ਨਹੀਂ ਪੁੱਤ, ਮੈਨੂੰ ਸਾਧੂ ਬਾਬੇ ਨੇ ਖੁਦ ਕਿਹਾ ਵਾ। ਉਹ ਕਹਿੰਦਾ ਇਹ ਦੀਵੇ 'ਚ ਜਾਦੂ ਆ, ਤੁਸੀਂ ਜਿਹੜੀ ਵੀ ਚੀਜ਼ ਮੰਗੋਗੇ ਤੁਹਾਨੂੰ ਉਹੀ ਮਿਲੂਗੀ।
ਜੇ ਤੁਹਾਨੂੰ ਆਪਦੇ ਸਾਧੂ ਬਾਬੇ ਤੇ ਇੰਨੇ ਵਿਸ਼ਵਾਸ ਹੈ ਨਾ, ਫਿਰ ਤੁਸੀਂ ਮੈਨੂੰ ਰੋਟੀ ਮੰਗਵਾ ਕੇ ਦਿਖਾਓ। ਮੈਂ 4 ਦਿਨਾਂ ਤੋਂ ਭੁੱਖਾ ਵਾਂ।
ਚੱਲ ਆ ਜਾ ਫਿਰ, ਮੈਂ ਤੈਨੂੰ ਇਹ ਜਾਦੂ ਵਾਲੇ ਦੀਵੇ ਤੋਂ ਰੋਟੀ ਮੰਗਵਾ ਕੇ ਦਿਖਾਉਣਾ। ਬਹਿ ਜਾ ਥੱਲੇ। ਇਹ ਜਾਦੂਈ ਦੀਵੇ, ਜਲਦੀ ਤੋਂ ਜਲਦੀ ਇੱਕ ਥਾਲੀ ਰੋਟੀ ਦੀ ਭੇਜ। ਕਿਉਂ, ਮੈਂ ਤੈਨੂੰ ਕਿਹਾ ਸੀ ਨਾ, ਇਹ ਦੀਵੇ 'ਚ ਜਾਦੂ ਆ।
ਹਾਂ ਡੈਡੀ, ਇਹ ਤਾਂ ਸੱਚੀ ਜਾਦੂ ਵਾਲਾ ਦੀਵਾ।
ਚੱਲ ਪੁੱਤ, ਹੁਣ ਤੂੰ ਰੱਜ ਕੇ ਰੋਟੀ ਖਾ ਲਾ, ਮੈਂ ਕੰਮ ਤੇ ਜਾ ਕੇ ਕੰਮ ਨਿਬੇੜ ਆਵਾਂ, ਠੀਕ ਆ? ਨਾਲੇ ਤੂੰ ਆ ਜਾਦੂ ਵਾਲੇ ਦੀਵੇ ਦਾ ਧਿਆਨ ਰੱਖੀਂ।
ਠੀਕ ਆ ਡੈਡੀ ਜੀ, ਤੁਸੀਂ ਜਾ ਵੜੋ ਕੰਮ ਤੇ।
ਠੀਕ ਆ ਪੁੱਤ।
ਡੈਡੀ ਤਾਂ ਹੁਣ ਕੰਮ ਤੇ ਚਲਾ ਗਿਆ। ਮੈਂ ਇਹ ਜਾਦੂ ਵਾਲੇ ਦੀਵੇ ਤੋਂ ਨਵਾਂ ਘਰ ਮੰਗ ਕੇ ਵੇਖਦਾ। ਹੇ ਜਾਦੂਈ ਦੀਵੇ, ਮੈਨੂੰ ਇੱਕ ਨਵਾਂ ਘਰ ਦੇ ਦੇ। ਹਾਏ, ਸਾਡਾ ਨਵਾਂ ਘਰ ਇੰਨਾ ਸੋਹਣਾ ਵਾ। ਹੁਣ ਜਦੋਂ ਮੇਰਾ ਡੈਡੀ ਆ ਕੇ ਦੇਖੂਗਾ, ਉਹਨੇ ਤਾਂ ਖੁਸ਼ ਹੋ ਜਾਣਾ। ਹੇ ਜਾਦੂ ਵਾਲਾ ਦੀਵੇ, ਮੈਨੂੰ ਵਾਹਵਾ ਸਾਰੇ ਪੈਸੇ ਦੇ ਦੇ। ਹਾਏ, ਸਾਡੇ ਕੋਲ ਇੰਨੇ ਪੈਸੇ ਆ ਗਏ।
ਹੈਂ, ਇੱਥੇ ਤਾਂ ਮੇਰਾ ਪੁਰਾਣਾ ਘਰ ਸੀ, ਇੱਥੇ ਇੱਕਦਮ ਨਵਾਂ ਘਰ ਕਿਵੇਂ ਬਣ ਗਿਆ? ਅਨਮੋਲ, ਓ ਪੁੱਤ ਅਨਮੋਲ।
ਆ ਜਾਓ, ਆ ਜਾਓ ਡੈਡੀ, ਇਹ ਆਪਣਾ ਨਵਾਂ ਘਰ ਆ। ਆ ਵੇਖੋ, ਨਾਲੇ ਆਪਣੇ ਕੋਲੇ ਬਹੁਤ ਸਾਰੇ ਪੈਸੇ ਵੀ ਆ ਗਏ ਆ।
ਇੰਨੇ ਪੈਸੇ? ਪਰ ਪੁੱਤ, ਇਹ ਸਭ ਕੁਝ ਹੋਇਆ ਕਿਵੇਂ?
ਡੈਡੀ, ਮੈਂ ਨਹੀਂ ਕੁਛ ਕੀਤਾ, ਇਹ ਸਭ ਤਾਂ ਇਹ ਜਾਦੂ ਵਾਲੇ ਦੀਵੇ ਦਾ ਕਮਾਲ ਆ।
ਅੱਛਾ, ਇਹਦਾ ਮਤਲਬ ਆਪਾਂ ਅਮੀਰ ਹੋ ਗਏ। ਆਪਾਂ ਅਮੀਰ ਹੋ ਗਏ, ਆਪਾਂ ਅਮੀਰ ਹੋ ਗਏ, ਆਪਾਂ ਅਮੀਰ ਹੋ ਗਏ।
ਸੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਬੇਟਾ, ਪਾਣੀ ਪਿਆ ਦੋਗੇ? ਮੈਨੂੰ ਬਹੁਤ ਪਿਆਸ ਲੱਗੀ ਆ।
ਆ ਕਿਹੜਾ ਮੂਰਖ ਆ ਜਿਹੜਾ ਪਾਣੀ ਮੰਗੀ ਜਾਂਦਾ?
ਪਤਾ ਨਹੀਂ ਡੈਡੀ, ਕੋਈ ਭਿਖਾਰੀ ਲੱਗਦਾ।
ਇਹਨੂੰ ਕਹ ਭੱਜ ਜਾ ਇੱਥੋਂ, ਹੈ ਨਹੀਂ ਪਾਣੀ ਪੂਣੀ ਸਾਡੇ ਘਰੇ।
ਜਾ ਭੱਜ ਜਾ ਇੱਥੋਂ, ਹੈ ਨਹੀਂ ਸਾਡੇ ਘਰੇ ਪਾਣੀ ਪੂਣੀ। ਡੈਡੀ ਯਾਰ, ਭੁੱਖ ਬਹੁਤ ਲੱਗੀ ਪਈ ਆ, ਜਾਦੂ ਵਾਲੇ ਦੀਵੇ ਤੋਂ ਰੋਟੀ ਤਾਂ ਮੰਗਾ ਲਾ।
ਏ ਜਾਦੂ ਵਾਲੇ ਦੀਵੇ, ਜਲਦੀ ਤੋਂ ਜਲਦੀ ਇੱਕ ਥਾਲੀ ਰੋਟੀ ਦੀ ਭੇਜ ਦੇ। ਹੈਂ, ਰੋਟੀ ਆਈ ਨਹੀਂ? ਏ ਜਾਦੂ ਵਾਲੇ ਦੀਵੇ, ਜਲਦੀ ਤੋਂ ਜਲਦੀ ਇੱਕ ਥਾਲੀ ਰੋਟੀ ਦੀ ਭੇਜ ਦੇ। ਹੈਂ, ਇਹ ਦੀਵੇ ਨੂੰ ਕੀ ਹੋ ਗਿਆ? ਰੋਟੀ ਕਦੋਂ ਨਹੀਂ ਭੇਜਦਾ? ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ।
ਕੀ ਹੋਇਆ ਬੇਟਾ?
ਬਾਬਾ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਨਾ ਬਹੁਤ ਵੱਡੀ ਗਲਤੀ ਹੋ ਗਈ। ਦਰਅਸਲ ਮੇਰੇ ਬੇਟੇ ਨੇ ਨਾ ਤੁਹਾਨੂੰ ਪਛਾਣਿਆ ਨਹੀਂ। ਆ ਜਾਓ ਤੁਸੀਂ ਮੇਰੇ ਘਰੇ ਚੱਲੋ, ਮੈਂ ਤੁਹਾਨੂੰ ਪਾਣੀ ਪਿਆਉਣਾ।
ਨਹੀਂ ਬੇਟਾ, ਹੁਣ ਕੋਈ ਫਾਇਦਾ ਨਹੀਂ। ਜਦੋਂ ਤੂੰ ਚੰਗਾ ਇਨਸਾਨ ਸੀ ਨਾ, ਉਹ ਦੀਵੇ ਨੇ ਤੇਰਾ ਪੂਰਾ ਸਾਥ ਦਿੱਤਾ। ਹੁਣ ਤੇਰੇ ਕੋਲੇ ਚਾਰ ਪੈਸੇ ਕੀ ਆ ਗਏ, ਤੂੰ ਇਨਸਾਨੀਅਤ ਹੀ ਭੁੱਲ ਗਿਆ। ਯਾਦ ਕਰ, ਜਦੋਂ ਤੂੰ ਗਰੀਬ ਸੀ, ਤੂੰ ਆਪਣੇ ਘਰੋਂ ਕਿਸੇ ਨੂੰ ਵੀ ਭੁੱਖਾ ਜਾਣ ਨਹੀਂ ਦਿੰਦਾ ਸੀ।
ਮੈਂ ਗਰੀਬ ਜ਼ਰੂਰ ਆ, ਪਰ ਕਦੇ ਵੀ ਮੇਰੇ ਕੋਈ ਭੁੱਖਾ ਇਨਸਾਨ ਘਰੇ ਆਇਆ ਨਾ, ਮੈਂ ਉਹਨੂੰ ਖਾਲੀ ਪੇਟ ਘਰੋਂ ਵਾਪਸ ਨਹੀਂ ਜਾਣ ਦਿੱਤਾ। ਤੂੰ ਆ ਖਾ ਰੋਟੀ। ਸੌਰੀ ਬਾਬਾ ਜੀ, ਮੈਨੂੰ ਇੱਕ ਵਾਰ ਮਾਫ ਕਰ ਦਿਓ, ਬਸ ਮੈਨੂੰ ਇੱਕ ਮੌਕਾ ਹੋਰ ਦੇ ਦਿਓ।
ਨਹੀਂ ਬੇਟਾ, ਹੁਣ ਤੂੰ ਮੈਨੂੰ ਮਾਫ ਕਰੀਂ। ਹੁਣ ਉਹ ਦੀਵਾ ਤੇਰੇ ਕਿਸੇ ਕੰਮ ਦਾ ਨਹੀਂ ਰਿਹਾ। ਰੱਬ ਰਾਖਾ।
ਨੇਰੀ ਬਹੁਤ ਜ਼ਿਆਦਾ ਵਗੀ ਜਾਂਦੀ ਆ, ਬਹੁਤ ਔਖੀ ਵੀਡੀਓ ਸ਼ੂਟ ਕੀਤੀ ਆ ਤੇ ਤੁਸੀਂ ਯਾਰ ਸੱਚੀ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਤਾਂ ਹੀ ਅਸੀਂ ਕੋਈ ਵੀ ਮੌਸਮ ਨਹੀਂ ਦੇਖਦੇ, ਭਲਾ ਮੀਂਹ ਆਵੇ, ਹਨੇਰੀ ਆਵੇ, ਅਸੀਂ ਵੀਡੀਓ ਬਣਾਉਣੇ ਹੀ ਬਣਾਉਂਦੇ ਆ। Thank you so much, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਸਾਨੂੰ ਕਹਿਣਾ ਵੀ ਨਹੀਂ ਪੈਂਦਾ, ਤੁਸੀਂ ਇੰਨੀ ਜ਼ਿਆਦਾ ਵੀਡੀਓ ਸ਼ੇਅਰ ਕਰ ਦਿੰਦੇ ਆ। ਐਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਵੀ ਸ਼ੇਅਰ ਕਰਿਓ। ਤੁਹਾਨੂੰ ਪ੍ਰੋਪਰ ਤਰੀਕੇ ਨਾਲ ਇਹਦੇ ਵਿੱਚ ਮੈਸੇਜ ਦੇ ਸਮਝ ਆ ਗਈ ਹੋਊ ਵੀ ਇਹਦੇ ਵਿੱਚ ਅਸੀਂ ਮੈਸੇਜ ਕੀ ਦਿੱਤਾ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਇਹੋ ਜਿਹੀ ਵੀਡੀਓ ਨੂੰ ਤੇ ਆਪਣਾ ਕਮੈਂਟ ਜ਼ਰੂਰ ਕਰਿਓ। Thank you so much, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ।